ਹਲਕਾ rajpura ਅਤੇ ਮਾਲਵਾ ਦੇ ਅ, ਲੋਕਾਂ ਦੀ ਲੰਬੇ ਸਮੇਂ ਦੀ ਮੰਗ ਪੂਰੀ ਹੋਈ। ਕੇਂਦਰ ਸਰਕਾਰ ਵੱਲੋਂ rajpura ਤੋਂ ਚੰਡੀਗੜ੍ਹ ਮੋਹਾਲੀ ਲਈ ਨਵੇਂ ਅ, ਰੇਲਵੇ ਲਾਈਨ ਪ੍ਰੋਜੈਕਟ ਨੂੰ ਮਨਜ਼ੂਰੀ ਮਿਲੀ। ਇਸ ਪ੍ਰੋਜੈਕਟ ਦੀ ਲਾਗਤ ਚਾਰ ਸੌ ਤੇਤੀ ਕਰੋੜ ਰੁਪਏ ਅਤੇ ਦੋ ਸਾਲਾਂ ਵਿੱਚ ਹੀ ਮੁਕੰਮਲ ਹੋ ਜਾਵੇਗੀ। ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੇ ਕਿਹਾ ਹੈ ਕਿ ਇਸ ਨਾਲ rajpura ਭਾਰਤ ਦਾ ਵੱਡਾ ਇੰਡਸਟਰੀਅਲ ਹੱਬ ਬਣੇਗਾ ਅਤੇ ਲੋਕਾਂ ਲਈ ਚੰਡੀਗੜ੍ਹ ਮੋਹਾਲੀ ਪਹੁੰਚਣਾ ਆਸਾਨ ਅਤੇ ਸਸਤਾ ਹੋ ਜਾਵੇਗਾ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅ, ਰੇਲਵੇ ਮਿਨਿਸਟਰ ਅਸ਼ਵਨੀ, ਅ, ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਸਾਬਕਾ ਮੈਂਬਰ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਦਾ ਧੰਨਵਾਦ ਕੀਤਾ। rajpura ਤੋਂ ਦੀਪਕ ਕੁਮਾਰ ਦੀ ਖਾਸ ਰਿਪੋਰਟ।
ਕਹਿਣਾ ਚਾਹੋਗੇ ਇਹ ਜੋ ਰੇਲਵੇ ਪ੍ਰੋਜੈਕਟ ਪਾਸ ਹੋਇਆ rajpura ਵਾਸਤੇ?
ਦੇਖੋ, ਜਿਹੜਾ ਇਹ rajpura ਤੋਂ ਮੋਹਾਲੀ ਤੱਕ ਰੇਲਵੇ ਲਿੰਕ ਜਿਹੜਾ ਜੋੜਿਆ ਗਿਆ ਹੈ, ਜਿਹੜਾ ਕਿ ਚਾਰ ਸੌ ਤਰਤਾਲੀ ਕਰੋੜ ਰੁਪਏ ਇਨਵੈਸਟਮੈਂਟ ਹੋਈ ਹੈ ਅਤੇ ਜਿਹਦੇ ਵਿੱਚੋਂ ਦੋ ਸੌ ਕੁਛ ਕਰੋੜ ਰੁਪਈਆ, ਦੋ ਸੌ ਅੱਠ ਕਰੋੜ ਹੋਇਆ ਮੇਰੇ ਖਿਆਲ, ਸੈਂਟਰ ਸਰਕਾਰ ਨੇ ਜਾਰੀ ਵੀ ਕਰਤਾ। ਅਤੇ ਮੈਂ ਇਹ ਕਹਿ ਸਕਦਾ ਪੰਜਾਹ ਸਾਲਾਂ ਤੋਂ ਲੋਕਾਂ ਦੀ ਡਿਮਾਂਡ ਸੀ ਵੀ rajpura Mohali link railway link ਜੋੜਿਆ ਜਾਵੇ। ਅਤੇ ਮੈਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਸਾਡੇ ਮਾਨਯੋਗ ਰੇਲਵੇ ਮੰਤਰੀ ਅਸ਼ਵਨੀ ਵੈਸ਼ਨੋ ਜੀ ਦਾ, ਸਾਡੇ ਮਾਨਯੋਗ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ। ਖਾਸ ਤੌਰ 'ਤੇ ਮੈਂ ਧੰਨਵਾਦ ਕਰਦਾ ਸਾਡੇ ਸਾਬਕਾ ਪਾਰਲੀਮੈਂਟ ਮੈਂਬਰ, ਸਾਬਕਾ ਮੰਤਰੀ ਮਹਾਰਾਣੀ ਪਰਨੀਤ ਕੌਰ ਜੀ ਦਾ, ਜਿਹੜਾ ਕਿ ਉਹਨਾਂ ਦੇ ਸਦਕਾ ਜਿਹੜਾ ਅੱਜ ਇਹ rajpura ਨੂੰ ਅਤੇ ਮਾਲਵਾ ਨੂੰ, ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਨੂੰ ਇਹ ਅੱਜ ਸੁਗਾਤ ਮਿਲੀ ਹੈ। ਅਤੇ ਮੈਂ ਇਹ ਵੀ ਕਹਿ ਸਕਦਾ ਵੀ ਇਹ ਇਕੱਲਾ rajpura ਨੂੰ ਨਹੀਂ ਫਾਇਦਾ ਹੋਇਆ, ਇਹ ਪੂਰੇ ਮਾਲਵਾ ਨੂੰ ਫਾਇਦਾ ਹੋਇਆ। ਕਿਉਂ? ਇਹ ਜਿਹੜਾ ਲਿੰਕ ਜੁੜਿਆ, ਇਹ ਪਟਿਆਲਾ, ਸੰਗਰੂਰ, ਬਠਿੰਡਾ ਸਾਰਿਆਂ ਦਾ ਲਿੰਕ ਜੁੜਿਆ ਅਤੇ ਸਭ ਤੋਂ ਜਿਹੜਾ ਵੱਡਾ ਫਾਇਦਾ ਹੋਇਆ ਉਹ ਸਾਡੇ ਹਲਕਾ ਰਾ rajpura ਵਾਸੀਆਂ ਨੂੰ ਹੋਇਆ। ਕਿਉਂ? ਕਿਉਂਕਿ ਦੇਖੋ, ਇਸ ਲਿੰਕ ਜੁੜਨ ਨਾਲ ਇੱਕ ਤਾਂ rajpura 'ਚ ਇੰਡਸਟਰੀ ਵੀ ਵਧੂਗੀ, ਵਪਾਰ ਵੀ ਵਧੂਗਾ ਅਤੇ ਦੂਜਾ ਜਿਹੜਾ ਸਾਡਾ ਇੱਥੇ rajpura ਤੋਂ ਜਿਹੜੇ ਚੰਡੀਗੜ੍ਹ ਰੋਜ਼ ਜਿਹੜੇ ਜਾਂ ਕੋਈ ਜੋਬ ਕਰਦੇ ਨੇ ਜਾਂ ਸਾਡੇ ਬੱਚੇ ਉੱਥੇ ਪੜ੍ਹਦੇ ਨੇ ਅਤੇ ਕਈਆਂ ਦਾ ਵਪਾਰ ਵੀ ਹੈ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ। ਅਤੇ ਜਿਹੜਾ ਮੈਂ ਇਹ ਕਹਿ ਸਕਦਾ ਵੀ ਜਿਹੜਾ ਇੱਥੋਂ ਅੱਜ ਆਪਾਂ ਬਾਈ ਰੋਡ ਚੰਡੀਗੜ੍ਹ ਜਾਈਏ, ਡੇਢ ਤੋਂ ਲੈ ਕੇ ਦੋ ਘੰਟੇ ਦਾ ਸਫ਼ਰ ਹੁੰਦਾ। ਅਤੇ ਦੂਜੀ ਗੱਲ, ਇੱਕ ਤਾਂ ਇਹ ਸਫ਼ਰ ਜਿਹੜਾ ਡੇਢ ਦੋ ਘੰਟੇ ਲੱਗਦੇ ਸੀ, ਉਹ ਅੱਧਾ ਘੰਟਾ ਰਹਿ ਜਾਏਗਾ ਅਤੇ ਬਾਈ ਰੋਡ ਮਹਿੰਗਾ ਪੈਂਦਾ ਸੀਗਾ, ਜਿਹੜਾ ਕਿ ਇਹ ਬਹੁਤ ਸਸਤਾ ਹੋਏਗਾ, ਬਹੁਤ ਵੱਡਾ ਫਾਇਦਾ ਹੋਏਗਾ। ਅਤੇ ਦੂਜੀ ਗੱਲ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ rajpura ਇਕੱਲਾ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਇਹ ਇੰਡਸਟਰੀ ਹੱਬ ਬਣਨ ਜਾ ਰਿਹਾ, ਜਿਹੜਾ ਕਿ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ rajpura ਨੂੰ।
ਜੱਗਾ ਜੀ, ਜਿਹੜਾ ਪ੍ਰੋਜੈਕਟ ਜਿਹੜਾ ਹੈਗਾ ਇਹ ਸ਼ੁਰੂ ਕਦ ਤੱਕ ਹੋ ਜਾਏਗਾ ਤੇ ਤੇ ਕਦ ਤੱਕ ਮੁਕੰਮਲ ਹੋਣ ਦੀ ਇਹਦੀ ਹੈ ਸੰਭਾਵਨਾ ਹੈ?
ਇਹ ਜਿਹੜਾ ਪ੍ਰੋਜੈਕਟ ਹੈ ਜੀ, ਦੋ ਸਾਲਾਂ ਦੇ ਅੰਦਰ ਅੰਦਰ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ ਅਤੇ ਜਿਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਦੋ ਸੌ ਨੌ ਕਰੋੜ ਰੁਪਈਆ,
ਦੋ
ਦੋ ਸੌ ਤਿੰਨ ਕਰੋੜ ਰੁਪਈਆ, ਦੋ ਸੌ ਤਿੰਨ ਕਰੋੜ ਰੁਪਈਆ ਸਰਕਾਰ ਨੇ ਜਾਰੀ ਵੀ ਕਰ ਦਿੱਤਾ।
ਸਰ, ਹ- ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਕਿ ਅੱਜ ਖੁਸ਼ੀ ਦੀ ਲਹਿਰ ਨੂੰ ਦੇਖਣ ਨੂੰ ਮਿਲ ਰਹੀ ਹੈ, ਜੋ ਪੰਜਾਹ ਸਾਲਾਂ ਤੋਂ ਉਡੀਕ ਕਰ ਰਹੇ ਸੀ ਸੈਂਟਰ ਸਰਕਾਰ ਵੱਲੋਂ, ਅੱਜ ਉਹਨਾਂ ਨੂੰ ਤੋਹਫਾ ਦਿੱਤਾ ਗਿਆ?
ਦੇਖੋ, ਮੈਂ ਆਪਣੇ ਵੱਲੋਂ ਵੀ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਮੈਂ ਹਲਕਾ rajpura ਵਾਸੀਆਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਅਤੇ ਮੈਂ ਹਲਕਾ rajpura ਵੱਲੋਂ ਅਤੇ ਹਲਕਾ rajpura ਦੇ ਵਾਸੀਆਂ ਵੱਲੋਂ ਵੀ ਮੈਂ ਇੱਕ ਵਾਰੀ ਫਿਰ ਅਸੀਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ, ਰੇਲਵੇ ਮੰਤਰੀ ਜੀ ਦਾ ਅਤੇ ਆਪਣਾ ਰੇਲਵੇ ਰਾਜੇ ਮੰਤਰੀ ਜੀ ਦਾ, ਖਾਸ ਤੌਰ 'ਤੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ, ਮੈਂ ਇਹ ਵੀ ਕਹਿ ਸਕਦਾ ਇਹਦੇ 'ਚ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਬਹੁਤ ਵੱਡਾ ਰੋਲ ਹੈ। ਉਹ ਵੀ ਕਾਫੀ ਸਮੇਂ ਤੋਂ ਮੰਗ ਕਰ ਰਹੇ ਸੀ, ਲੜੇ ਵੀ ਨੇ ਉੱਥੇ ਸੰਸਦ ਵਿੱਚ, ਆਪਣੇ ਪਾਰਲੀਮੈਂਟ ਵਿੱਚ, ਅਤੇ ਉਹਨਾਂ ਦਾ ਵੀ ਸ ਧੰਨਵਾਦ ਕਰਦਾ ਹਲਕਾ rajpura ਦੇ ਲੋਕਾਂ ਵੱਲੋਂ ਵੀ। Thank you.